ਤੁਸੀਂ ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਉੱਨੀ ਸੌ ਪੈਂਹਠ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਹੀਰਾ ਸਿੰਘ, ਅ, ਜੋ ਕਿ ਅ, ਫੌਜ ਦੇ ਵਿੱਚ ਭਰਤੀ ਹੋਇਆਂ ਨੂੰ ਕੁਝ ਕੁ ਹੀ ਟਾਈਮ ਹੋਇਆ ਸੀ, ਉੱਨੀ ਸੌ ਪੈਂਹਠ ਦੀ ਜੰਗ ਦੇ ਵਿੱਚ ਉਹ ਸ਼ਹੀਦ ਹੋ ਗਏ। ਜਿਹੜੇ ਪਰਿਵਾਰ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹਨਾਂ ਦੇ ਧਰਮ ਪਤਨੀ, ਉਹਨਾਂ ਦੀ ਬੇਟੀ ਤੇ ਉਹਨਾਂ ਦੇ ਦੋਹਤੇ। ਦੋਸਤੋ, ਗੱਲ ਇਸ ਤਰ੍ਹਾਂ ਵਾ ਕਿ ਅੱਜ ਜਿਹੜੇ ਵੀ ਅਹ, ਸਾਡੇ ਜਵਾਨ ਸ਼ਹੀਦ ਹੁੰਦੇ ਆ, ਸਰਕਾਰਾਂ ਵੱਲੋਂ ਕਰੋੜਾਂ ਰੁਪਏ ਦੇ ਜਿਹੜੇ ਹੈਗੇ ਆ ਉਹਨਾਂ ਦੀ ਸਹਾਇਤਾ ਕੀਤੀ ਜਾਂਦੀ ਹੈ ਕਰੋੜਾਂ ਰੁਪਏ ਨਾਲ। ਪਰ ਇਹ ਜਿਹੜਾ ਪਰਿਵਾਰ ਹੈ, ਇਹ ਉੱਨੀ ਸੌ ਪੈਂਹਠ 'ਚ ਜਦ ਤੋਂ ਅ, ਸਾਡੇ ਸ਼ਹੀਦ ਹੋਏ ਨੇ ਹੀਰਾ ਸਿੰਘ ਜੀ, ਇਹ ਸਾਡੇ ਮਾਤਾ ਜੀ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ ਔਰ ਆਹ ਨਾਲ ਉਹਨਾਂ ਦੀ ਬੇਟੀ। ਸ਼ਹੀਦ ਹੋਣ ਤੋਂ ਬਾਅਦ ਪਿਤਾ ਦੇ ਬੇਟੀ ਦੋ ਮਹੀਨੇ ਬਾਅਦ ਚੋਂ ਪੈਦਾ ਹੋਈ। ਅ, ਚਰਨਜੀਤ ਜਗੀਰ ਕੌਰ ਜੀ, ਜਗੀਰ ਕੌਰ ਜੀ। ਤੇ ਅ, ਅਸੀਂ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ, ਅ, ਮਾਤਾ ਜੀ ਨਾਲ ਪਹਿਲਾਂ ਗੱਲਬਾਤ ਕਰਾਵਾਂਗੇ। ਮਾਤਾ ਜੀ ਅ, ਤੋਂ ਪੁੱਛਦੇ ਹਾਂ। ਮਾਤਾ ਜੀ, ਤੁਹਾਡਾ ਅ, ਜਿਹੜੇ ਪਤੀ ਦਾ ਨਾਮ ਕੀ ਸੀ?
ਹੀਰਾ ਸਿੰਘ।
ਤੁਹਾਡੀ ਸ਼ਾਦੀ ਕਦ ਹੋਈ ਸੀ ਮਾਤਾ ਜੀ? ਨਹੀਂ ਗੱਲ ਅ, ਕਰ ਸਕਦੇ ਮਾਤਾ ਜੀ, ਕਿਉਂਕਿ ਭਾਵੇਂ ਲੜਾਈ ਉੱਨੀ ਸੌ ਪੈਂਹਠ ਦੇ ਵਿੱਚ ਹੋਈ ਆ, ਪਰ ਹਲੇ ਜ਼ਖਮ ਬਹੁਤ ਅੱਲੇ ਨੇ, ਜਿਹੜਾ ਕਿ ਨਾਂ ਲੈਣ ਸਾਰ ਹੀ ਮਾਤਾ ਜੀ ਭੁੱਬਾਂ ਮਾਰ ਮਾਰ ਕੇ ਰੋਂਦੇ ਨੇ। ਅਸੀਂ ਗੱਲ ਕਰਾਂਗੇ ਉਹਨਾਂ ਦੀ ਅ, ਬੇਟੀ ਜੀ ਨਾਲ, ਅ, ਜਗੀਰ ਕੌਰ ਨਾਲ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਫਾਦਰ ਸ਼ਹੀਦ ਹੋਏ ਸੀ।
ਹਾਂਜੀ।
ਇਹ ਤੁਹਾਡਾ ਭੈਣ ਜੀ ਜਿਹੜਾ ਹੈਗਾ ਜਨਮ, ਇਹ ਕਦੋਂ ਹੋਇਆ ਸੀਗਾ ਤੇ ਅ, ਕਿਹੜੇ ਸਾਲ 'ਚ ਹੋਇਆ ਸੀ?
ਮੇਰੇ ਡੈਡੀ ਸਰਦਾਰ ਹੀਰਾ ਸਿੰਘ ਸੀ, ਪਿੰਡ ਬਚੜਿਆਂ ਦੇ ਰਹਿਣ ਵਾਲੇ ਸੀ। ਮੇਰਾ ਜਨਮ ਉੱਨੀ ਸੌ ਛਿਆਹਠ ਦੀ ਪਹਿਲੀ ਤਰੀਕ ਨੂੰ ਹੋਇਆ ਸੀ। ਡੈਡੀ ਜੀ ਉੱਨੀ ਸੌ ਪੈਂਹਠ ਦੀ ਦਸਵੇਂ ਮਹੀਨੇ ਦੀ ਚਾਰ ਤਰੀਕ ਨੂੰ ਸ਼ਹੀਦ ਹੋ ਗਏ ਸੀ। ਉਹ ਇੱਕ ਜੰਗ 'ਚ ਸ਼ਹੀਦ ਹੋਏ ਸੀ ਕਿ ਜਿਹੜੀ ਮਤਲਬ ਜੰਮੂ ਕਸ਼ਮੀਰ ਵਿੱਚ ਸੀ, ਤੇ ਉੱਥੇ ਇੱਕ ਸੁੰਦਰਬਨੀ ਪਤਾ ਨਹੀਂ ਦਾ ਮੁਹੱਲਾ ਆ, ਪਤਾ ਨਹੀਂ ਏਰੀਆ ਵਾ, ਉੱਥੇ ਜੰਗ ਸੀ। ਪਰ ਉਸ ਜੰਗ 'ਚ ਉਹ ਕੁਛ ਟਾਈਮ ਹੀ ਉਹਨਾਂ ਨੇ ਡਿਊਟੀ ਕੀਤੀ ਆ, ਤਕਰੀਬਨ ਦੋ ਸਾਲ ਢਾਈ ਸਾਲ ਇੰਨਾ ਕੁ ਟਾਈਮ ਉਹਨਾਂ ਡਿਊਟੀ ਕੀਤੀ ਆ ਤਾਂ ਉਹ ਸ਼ਹੀਦ ਹੋ ਗਏ। ਉਸ ਤੋਂ ਬਾਅਦ ਵਿੱਚ ਮੈਂ ਹੋਣ ਵਾਲੀ ਸੀ ਤਾਂ ਪਰ ਮੇਰੀ ਮੰਮੀ ਨੂੰ ਪਿੰਡ ਬਚਣਿਆਂ ਦੇ ਰਹਿੰਦੀ ਸੀ, ਕੋਈ ਮੇਰਾ ਚਾਚਾ ਨਹੀਂ, ਕੋਈ ਮੇਰਾ ਤਾਇਆ ਨਹੀਂ ਸੀਗਾ। ਮੇਰੀਆਂ ਤਿੰਨ ਭੂਆ ਸੀਗੀਆਂ, ਇੱਕ ਮੇਰੀ ਭੂਆ ਤੇ ਫੁੱਫੜ ਮਤਲਬ ਪਹਿਲਾਂ ਪੂਰੇ ਹੋ ਗਏ ਸੀ, ਇੱਕ ਮੇਰੀ ਭੂਆ ਦੇ ਫੁੱਫੜ ਇਸ ਟਾਈਮ ਜ਼ਮੀਨ ਦੇ ਵਿੱਚ ਬੈਠੇ ਸੀ, ਉਹ ਵੀ ਪੂਰੇ ਹੋ ਗਏ ਨੇ, ਉਹਨਾਂ ਦੇ ਬੱਚਿਆਂ ਦੇ ਕੋਲ ਜ਼ਮੀਨ ਆ। ਇੱਕ ਮੇਰੀ ਭੂਆ ਸ਼ਹਿਰ ਰਹਿੰਦੀ ਤਰਨਤਾਰਨ। ਜਿਹੜਾ ਮੇਰੇ ਪਿੰਡ ਬਚੜੀ ਜਗ੍ਹਾ ਵਾ, ਉਸ ਜਗ੍ਹਾ ਦੇ ਵਿੱਚ ਮੇਰੀ ਭੂਆ ਦਾ ਬੇਟਾ ਰਹਿੰਦਾ ਵਾ, ਜਿਹੜੇ ਜ਼ਮੀਨ 'ਚ ਬੈਠੇ ਨੇ। ਦੇਖੋ, ਮੈਂ ਚਾਰਾਂ ਦਾ ਹੀ ਨਾਂ ਲੈ ਕੇ ਤੁਹਾਨੂੰ ਦੱਸੂਗੀ। ਇੱਕ ਨਾਂ ਦੇਬਾ ਆ, ਇੱਕ ਨਾਂ ਗੋਰਾ ਆ, ਇੱਕ ਨਾਲ ਨੱਥਾ, ਇੱਕ ਨਾਂ ਮੀਤਣ। ਜਿਹੜਾ ਨੱਥਾ ਆ ਉਹ ਪਿੰਡ ਬਚਣਿਆਂ ਦੇ ਵਿੱਚ ਬੈਠਾ ਵਾ, ਜਿਹੜਾ ਮੀਤਣ ਆ, ਗੋਰਾ ਤੇ ਦੇਬਾ, ਉਹ ਗੋਇੰਦਵਾਲ ਸਾਹਿਬ ਜ਼ਮੀਨ 'ਚ ਬੈਠਾ। ਮੇਰੇ ਕੋਲ ਫੋਟੋਆਂ ਵੀ ਸਾਰਿਆਂ ਦੀਆਂ ਹੈਗੀਆਂ, ਮੈਂ ਤੁਹਾਨੂੰ ਦਿਖਾ ਸਕਦੀ ਹਾਂ, ਪਰ ਮੈਂ ਦਿਖਾਉਣੀਆਂ ਤਾਂ ਨਹੀਂ ਕਿਉਂਕਿ ਮੈਂ ਉਹਨਾਂ ਦੀ ਬਦਨਾਮੀ ਨਹੀਂ ਕਰਨਾ ਚਾਹੁੰਦੀ। ਪਰ ਉਹ ਜ਼ਮੀਨ ਵੀ ਤੇ ਘਰ ਵੀ ਮੇਰਾ ਸਾਂਭ ਕੇ ਮੇਰੀ ਮਾਂ ਨੂੰ ਘਰੋਂ ਕੱਢ ਕੇ, ਮਤਲਬ ਧੱਕੇ ਮਾਰ ਕੇ ਕੱਢਣ ਵਾਲਾ ਹੀ ਕੰਮ ਉਹਨਾਂ ਨੇ ਕੀਤਾ। ਤਾਂ ਉਹਨਾਂ ਨੇ ਨਾ ਤਾਂ ਸੋਚਿਆ ਵੀ ਇਹ ਰੋਟੀ ਕਿੱਥੋਂ ਖਾਣਗੇ, ਨਾ ਉਹਨਾਂ ਨੇ ਸੋਚਿਆ ਵੀ ਇਹ ਕੀ ਕਰਨਗੇ। ਮੰਮਾ ਦੇ ਝੂਠੇ ਇਲਜ਼ਾਮ ਲਾ ਕੇ ਤਾਂ ਉਹਨਾਂ ਨੇ ਘਰੋਂ ਕੱਢਿਆ। ਮਾਛੀਵਾੜਾ ਸਾਹਿਬ ਮੇਰੀ ਮਾਸੀ ਸੀਗੀ, ਉਹਨਾਂ ਨੇ ਇੱਥੇ ਲੈ ਕੇ ਆਂਦਾ। ਮੈਂ ਵੀ ਤਰਨ ਤਾਰਨ ਵਿਆਹੀ ਹੋਈ ਸੀਗੀ, ਬਛੜੇ ਕੋਲ ਆ ਤਰਨ ਤਾਰਨ ਦੇ, ਲੇਕਿਨ ਉੱਥੋਂ ਫਿਰ ਮੈਂ ਵਾਪਸ ਮੈਂ ਆਪਦੀ ਮਾਂ ਦੇ ਕੋਲ ਆ।
ਤੁਸੀਂ ਭੈਣ ਜੀ ਕਹਿ ਰਹੇ ਹੋ ਕਿ ਉਹਨਾਂ ਨੇ ਇਲਜ਼ਾਮ ਲਾਏ ਸੀ, ਇਹ ਕਿਹਨੇ ਇਲਜ਼ਾਮ ਲਾਏ ਸੀ ਤੇ ਕੀ ਇਲਜ਼ਾਮ ਲਾਏ ਸੀਗੇ?
ਮੇਰੀ ਮਾਂ ਤੇ ਇੱਕ ਤਾਂ ਇਲਜ਼ਾਮ ਇਹ ਲਾ ਦਿੱਤਾ ਕਿ ਇਹਨੇ ਵਿਆਹ ਕਰਾ ਲਿਆ ਤੇ ਇਹਨੂੰ ਘਰੋਂ ਕੱਢ ਦੋ। ਦੂਜਾ ਇਲਜ਼ਾਮ ਇਹ ਲਾਤਾ ਵੀ ਅਸੀਂ ਇਹਨੂੰ ਘਰ 'ਚ ਨਹੀਂ ਰੱਖਣਾ। ਅਗਰ ਮੇਰੀ ਮਾਂ ਨੂੰ ਘਰ 'ਚ ਨਹੀਂ ਸੀ ਰੱਖਣਾ, ਬੰਦੇ ਕਿਹਦੇ ਨਹੀਂ ਸ਼ਹੀਦ ਹੁੰਦੇ? ਅਸੀਂ ਤਾਂ ਅੱਜ ਤੱਕ ਕਦੇ ਸੁਣਿਆ ਨਹੀਂ ਵੀ ਜੇ ਕੋਈ ਬੰਦਾ ਸ਼ਹੀਦ ਹੋ ਗਿਆ ਫੌਜੀ ਤਾਂ ਉਹਦਾ ਟੱਬਰ ਧੱਕੇ ਖਾਂਦਾ ਫਿਰੂਗਾ ਜਾਂ ਉਹ ਰੁਲਦਾ ਫਿਰੂਗਾ। ਪਰ ਮੈਨੂੰ ਤਾਂ ਕਿਸੇ ਪਿੰਡ ਨੇ, ਕਿਸੇ ਸ਼ਹਿਰ ਨੇ, ਕਿਸੇ ਨੇ ਕੋਈ ਸਹੂਲਤ ਨਹੀਂ ਦਿੱਤੀ, ਕਿਉਂਕਿ ਕਿਸੇ ਨੇ ਇਸ ਗੱਲ ਬਾਰੇ ਸੋਚਿਆ ਹੀ ਨਹੀਂ ਕਿ ਵੀ ਇਹ ਵੀ ਕੋਈ ਘਰ ਦੇ ਮੈਂਬਰ ਆ। ਪਰ ਮੇਰੀ ਮਾਂ ਨੇ ਮੇਰੀ ਜੋ ਪਾਲਣਾ ਕੀਤੀ ਆ, ਉਹ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਕਿਵੇਂ ਕੀਤੀ ਆ, ਕਿੱਦਾਂ ਨਹੀਂ ਕੀਤੀ। ਉਸ ਤੋਂ ਇਲਾਵਾ ਹੁਣ ਮੈਂ ਮੰਮਾ ਦੇ ਕੋਲ ਆ, ਕਿਉਂਕਿ ਮੰਮਾ ਦੇ ਕੋਲ ਕੋਈ ਡਾਕੂਮੈਂਟ ਨਹੀਂ ਸੀ ਡੈਡੀ ਦਾ, ਕੋਈ ਡੈਡੀ ਦੀ ਚੀਜ਼ ਨਹੀਂ ਸੀ, ਕਿਉਂਕਿ ਮੰਮਾ ਦੇ ਕੋਲ ਕੁਛ ਹੈ ਹੀ ਨਹੀਂ ਸੀ। ਫਿਰ ਮੰਮਾ ਦੇ ਜਦੋਂ ਮੇਰੇ ਡੈਡੀ ਦਾ ਕੋਈ ਪ੍ਰੂਫ ਹੀ ਨਹੀਂ ਸੀ, ਆਰਮੀ ਵਿੱਚ ਵੀ ਕਿਵੇਂ ਸਬੂਤ ਕਰ ਸਕਦੇ ਸੀ ਕਿ ਵੀ ਮਤਲਬ ਸਾਡੇ ਡੈਡੀ ਸ਼ਹੀਦ ਹੋਏ ਨੇ। ਜੇ ਮੈਂ ਕਿਤੇ ਲੈਟਰ ਪਾਉਂਦੀ ਸੀਗੀ ਤਾਂ ਮੈਨੂੰ ਉਹ ਪੁੱਛਦੇ ਸੀ ਕਿ ਉਹਨਾਂ ਦਾ ਰੈਂਕ ਨੰਬਰ ਕੀ ਆ, ਉਹਨਾਂ ਦਾ ਪਰਸਨਲ ਨੰਬਰ ਕੀ ਆ, ਪਰ ਮੈਨੂੰ ਕੁਛ ਨਹੀਂ ਸੀ ਪਤਾ ਉਹਨਾਂ ਦਾ ਯੂਨਿਟ ਨੰਬਰ ਕੀ ਆ। ਫਿਰ ਮੈਨੂੰ ਪਤਾ ਵਾ ਵੀ ਮੈਂ ਕਿਸ ਤਰ੍ਹਾਂ ਧੱਕੇ ਧੋੜੇ ਖਾ ਕੇ ਮੈਂ ਆਪਦੇ ਡੈਡੀ ਦਾ ਨੰਬਰ ਲਿਆ। ਮੈਂ ਲੈਟਰ ਪਾਉਂਦੀ ਰਹੀ ਹਾਂ, ਲੇਕਿਨ ਮੈਂ ਸੈਂਟਰ 'ਚ ਵੀ ਜਾ ਕੇ ਆਈ ਹਾਂ, ਉੱਥੇ ਮੈਨੂੰ ਜਸਵੰਤ ਸਰ ਮਿਲੇ ਸੀ। ਫਿਰ ਮੈਂ ਤਕਰੀਬਨ ਚੰਡੀਗੜ੍ਹ ਗਈ ਹਾਂ, ਬਲਜਿੰਦਰ ਸਰ ਮੈਨੂੰ ਮਿਲੇ ਨੇ। ਆਪਣੇ ਜਿਹੜੇ ਵੀ ਸਰ ਮਤਲਬ ਮੈਨੂੰ ਮਿਲੇ ਨੇ, ਪਰ ਮੇਰੀ ਇਹਨਾਂ ਨੇ ਹੈਲਪ ਬਹੁਤ ਕੀਤੀ, ਕਿਉਂਕਿ ਮੇਰੇ ਡੈਡੀ ਦੀ ਯੂਨਿਟ ਦੇ ਸੀਗੇ, ਪਰ ਇਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ, ਰੱਜ ਕੇ ਕੀਤੀ ਆ। ਪਰ ਜੋ ਮੇਰੀ ਘਰਦਿਆਂ ਨੇ ਹਾਲਾਤ ਕੀਤੀ ਆ, ਉਹ ਮੈਂ ਕਿਸੇ ਨੂੰ ਨਹੀਂ ਦੱਸ ਸਕਦੀ। ਦੂਸਰੀ ਗੱਲ ਇਹ ਸੀਗੀ ਵੀ ਜਿਹੜੇ ਮੈਨੂੰ ਕੋਈ ਮਤਲਬ ਮੈਂ ਕਿਸੇ ਦਫ਼ਤਰ 'ਚ ਜਾਂਦੀ ਸੀ, ਜਿੰਨਾ ਤੱਕ ਮੇਰੇ ਕੋਲ ਡਾਕੂਮੈਂਟ ਨਹੀਂ ਸੀ ਕੋਈ ਵੀ, ਤਾਂ ਮੇਰੀ ਕੋਈ ਸਪੋਰਟ ਨਹੀਂ ਸੀ ਕਰਦਾ। ਹਰ ਕੋਈ ਬੰਦਾ ਮੈਨੂੰ ਕੋਈ ਉਹ ਗਲਤ ਨਿਗਾਹ ਸੀ ਉਹਨਾਂ ਤੇ ਕਿ ਜਿਹੜੀ ਮੈਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੀ, ਔਰ ਬੋਲਦੇ ਵੀ ਸੀਗੇ ਤਾਂ ਮੈਨੂੰ ਕੋਈ ਇਨਸਾਫ ਵੀ ਕੋਈ ਨਹੀਂ ਸੀ ਮਿਲਦਾ। ਹੁਣ ਮੇਰੀ ਜ਼ਮੀਨ ਆ ਇਸ ਟਾਈਮ ਮਿਲੀ ਹੋਈ ਆ ਜਿਹੜੀ ਗੋਇੰਦਵਾਲ ਸਾਹਿਬ ਮੇਰੀ ਭੂਆ ਦੇ ਬੇਟੇ ਸਾਂਭ ਕੇ ਬੈਠੇ ਆ। ਕੀ ਕਿ ਆਰਮੀ ਨੂੰ ਨਹੀਂ ਪਤਾ ਕਿ ਉਹਨਾਂ ਦੀ ਜ਼ਮੀਨ ਆ? ਜਦੋਂ ਆਰਮੀ ਨੌਜਵਾਨ ਸ਼ਹੀਦ ਆਪਣੇ ਭਰਤੀ ਕਰਦੀ ਆ, ਉਦੋਂ ਤੇ ਇਹ ਕਹਿੰਦੇ ਨੇ ਵੀ ਸਾਨੂੰ ਇੰਨੇ ਤੋਂ ਇੰਨੇ ਚਾਹੀਦੇ ਨੇ, ਪਰ ਜਦੋਂ ਸ਼ਹੀਦ ਹੋ ਜਾਂਦੇ ਆ ਉਦੋਂ ਪਰਿਵਾਰ ਨੂੰ ਕਿਉਂ ਨਹੀਂ ਪੁੱਛਦੇ? ਜੇ ਇਹ ਪੁੱਛਦੇ ਨੇ, ਮੇਰੀ ਜ਼ਮੀਨ ਗੋਰਾ ਦੇਬਾ ਤੇ ਇਸ ਟਾਈਮ ਮੀਤਣ ਤੇ ਨੱਥਾ ਚੌਂ ਭਰਾਵਾਂ ਦੇ ਕੋਲ ਆ, ਪੰਜਵੀਂ ਮੇਰੀ ਭੂਆ ਜੀਂਦੀ ਜਾਗਦੀ ਬੈਠੀ ਆ, ਜਿਨ੍ਹਾਂ ਨੇ ਹਿੱਸੇ ਪਾ ਪਾ ਕੇ ਵੰਡ ਕੇ ਬੈਠੇ ਨੇ। ਮੇਰੇ ਪਿਓ ਦੀ ਜ਼ਮੀਨ ਹੈ, ਮੈਨੂੰ ਕਿਉਂ ਨਹੀਂ ਮਿਲਦੀ? ਮੈਂ ਇਸ ਗੱਲ ਦਾ ਇਹੀ ਗੱਲ ਕਰਦੀ, ਮੈਂ ਭਗਵੰਤ ਮਾਨ ਸਾਹਿਬ ਨੂੰ ਲੈਟਰ ਵੀ ਲਿਖਣਾ ਵਾ, ਲੇਕਿਨ ਮੈਂ ਸੈਂਟਰ ਨੂੰ ਲੈਟਰ ਵੀ ਲਿਖਣਾ ਤੇ ਮੈਨੂੰ ਤੁਸੀਂ ਦੱਸੋ, ਪੈਨਸ਼ਨ ਅਸੀਂ ਹੁਣ ਲੈਂਦੇ ਹਾਂ, ਦੋ ਹਜ਼ਾਰ ਪੰਦਰਾਂ ਵਿੱਚ ਪੈਨਸ਼ਨ ਲੱਗੀ। ਮੈਂ ਪਹਿਲੀ ਵੀਡੀਓ 'ਚ ਕੁਛ ਮੇਰੇ ਤੋਂ ਗਲਤੀ ਹੋ ਗਈ ਸੀ ਤਾਂ ਮੈਂ ਪੰਜ 'ਚ ਕਹਿ ਬੈਠੀ ਸੀ, ਪਰ ਦੋ ਹਜ਼ਾਰ ਪੰਦਰਾਂ ਵਿੱਚ ਪੈਨਸ਼ਨ ਲੱਗੀ ਆ। ਦੋ ਤੁਸੀਂ ਇਹ ਲਓ ਵੀ ਉੱਨੀ ਸੌ ਪੈਂਹਠ ਵਿੱਚ ਮੇਰੇ ਡੈਡੀ ਪੂਰੇ ਹੋਏ ਨੇ ਤੇ ਉੱਨੀ ਸੌ ਛਿਆਸੀ ਵਿੱਚ ਮੇਰਾ ਕੇਸ ਚੱਲਦਾ ਚੁਰਾਸੀ ਦਾ, ਤਾਂ ਮੈਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਾ ਕੇ ਤੇ ਮੈਂ ਮੰਮਾ ਨੂੰ ਪੈਨਸ਼ਨ ਲਵਾਈ। ਕੀ ਗੱਲ, ਆਰਮੀ ਦੇ ਵਿੱਚ ਕੋਈ ਰਿਕਾਰਡ ਨਹੀਂ ਹੁੰਦੇ? ਸਾਰੇ ਰਿਕਾਰਡ ਹੁੰਦੇ ਆ, ਰਿਕਾਰਡ ਤੋਂ ਬਗੈਰ ਤਾਂ ਇਹ ਕਿਸੇ ਨੂੰ ਲੰਘਣ ਵੀ ਨਹੀਂ ਦਿੰਦੇ। ਪਰ ਮੈਂ ਸਬੂਤ ਇਕੱਠੇ ਕਰ ਕਰਕੇ ਜਿੱਦਾਂ ਮੈਂ ਗਈ ਆ, ਸਿਰਫ ਮੈਨੂੰ ਪਤਾ। ਪਰ ਜਿਵੇਂ ਪੈਨਸ਼ਨ ਲਵਾਈ ਆ ਨਾ, ਮੈਂ ਬਹੁਤ ਆਪਣੇ ਹਿੱਕ ਦੇ ਜ਼ੋਰ ਨਾਲ ਲਵਾਈ ਆ। ਪਰ ਜ਼ਮੀਨ ਦਾ ਮੈਨੂੰ, ਮੈਂ ਹਰੇਕ ਨੂੰ ਰਿਕੁਐਸਟ ਕਰਦੀ, ਮੈਂ ਮੀਡੀਆ ਵਾਲਿਆਂ ਨੂੰ ਵੀ ਕਹਿੰਦੀ ਆ ਕਿ ਮੇਰੀ ਉੱਥੇ ਤੱਕ ਆਵਾਜ਼ ਪਹੁੰਚਾਓ ਕਿ ਮੇਰੀ ਜ਼ਮੀਨ ਕਿਉਂ ਲੈ ਕੇ ਬੈਠੇ ਨੇ ਔਰ ਕਿਹੜੀ ਗੱਲ ਤੋਂ, ਮੇਰਾ ਘਰ ਕਿਉਂ ਸਾਂਭ ਕੇ ਬੈਠੇ ਨੇ, ਕਿਹੜੀ ਗੱਲ ਤੋਂ। ਕਿਉਂਕਿ ਜਦੋਂ ਜ਼ਮੀਨ ਵੀ ਸਾਡੀ, ਘਰ ਵੀ ਸਾਡਾ, ਉਹ ਕੌਣ ਹੁੰਦੇ ਨੇ ਲੈ ਕੇ ਬਹਿਣ ਵਾਲੇ? ਇਸ ਗੱਲ ਦਾ ਮੈਨੂੰ ਮਤਲਬ ਹਰ ਬੰਦੇ ਤੋਂ ਮੈਂ ਇਹੀ ਜਵਾਬ ਪੁੱਛਣਾ ਚਾਹੁੰਦੀ ਹਾਂ ਕਿ ਮੈਨੂੰ ਇਹਦਾ ਇਨਸਾਫ ਚਾਹੀਦਾ।
ਤੁਸੀਂ ਕਹਿ ਰਹੇ ਹੋ ਕਿ ਜਿਹੜੀ ਉਹ ਜ਼ਮੀਨ ਜਿਹੜੀ ਸਾਨੂੰ ਸਰਕਾਰ ਵੱਲੋਂ ਮਿਲੀ ਆ ਕਿ ਉਹ ਤੁਹਾਡੇ ਜਿਹੜੇ ਫੁੱਫੜ ਜੀ ਕੋਲ ਹੈ, ਤੇ ਉਹ ਜ਼ਮੀਨ ਦਾ ਕੋਈ ਆਪਣੇ ਕੋਲ ਕੋਈ ਡਾਕੂਮੈਂਟ ਹੈ ਜਿਹੜੀ ਕਿ ਸਾ- ਤੁਹਾਡੇ ਫਾਦਰ ਸਾਹਿਬ ਨੂੰ ਮਿਲੀ ਹੋਵੇ ਸਰਕਾਰ ਵੱਲੋਂ?
ਜਿਹੜੀ ਮੇਰੇ ਡੈਡੀ ਦੀ ਆਰਮੀ ਦੀ ਜ਼ਮੀਨ ਮਿਲੀ ਸੀਗੀ, ਉਹ ਹੈਗੀ ਆ ਮਤਲਬ ਗਿਆਰਾਂ ਕਿੱਲੇ ਤੋਂ ਉੱਪਰ। ਉਹ ਮੇਰੇ ਦਾਦਾ ਜੀ ਦੇ ਕੋਲ ਸੀ। ਮੇਰੇ ਦਾਦਾ ਜੀ ਦੇ ਕੋਲ ਉਹਦੀਆਂ ਕੁੜੀਆਂ ਨੇ ਲੈ ਲਈ, ਉਹਦੀਆਂ ਕੁੜੀਆਂ ਤੋਂ ਅਗਾੜੀ ਦੋਹਤੇ ਆ, ਉਹ ਸਾਂਭੀ ਬੈਠੇ ਆ। ਪਰ ਮੈਨੂੰ ਇਸ ਚੀਜ਼ ਦੀ ਇਹ ਨਹੀਂ ਸਮਝ ਆਉਂਦੀ, ਫਿਰ ਹਰ ਘਰ ਵਿੱਚ ਦੋਹਤਿਆਂ ਦਾ ਹੱਕ ਹੋਣਾ ਚਾਹੀਦਾ, ਫਿਰ ਲੋਕ ਨੂੰਹਾਂ ਕਿਉਂ ਲੈ ਕੇ ਆਉਂਦੇ ਨੇ?
ਅਗਰ ਜੇ ਪੁੱਤ ਮੁੱਕ ਜਾਂਦਾ ਤੇ ਇਹਦਾ ਮਤਲਬ ਇਹ ਨਹੀਂ, ਜੇ ਉਹ ਮੁੱਕ ਗਿਆ ਸੀ ਮੇਰੇ ਡੈਡੀ ਜੀ, ਤਾਂ ਫਿਰ ਮੈਂ ਤਾਂ ਹੈਗੀ ਸੀਗੀ। ਉਹਨਾਂ ਨੇ ਅੱਜ ਤੱਕ ਮੈਨੂੰ ਕਿਉਂ ਨਹੀਂ ਪੁੱਛਿਆ ਹੈਗਾ ਕਿ ਤੇਰਾ ਵੀ ਕੋਈ ਹੱਕ ਹੈਗਾ? ਉਹਨਾਂ ਨੇ ਆਪਦੀ ਜਾਇਦਾਦ ਲੈਣੀ ਆ, ਜਾ ਕੇ ਉਹਦੇ ਦਾਦੇ ਦੀ ਲੈਣ, ਪਰ ਮੇਰੇ ਦਾਦੇ ਦੀ ਕਿਉਂ ਸਾਂਭ ਕੇ ਬੈਠੇ ਨੇ? ਜੇ ਮੇਰੇ ਦਾਦਾ ਜੀ ਪੂਰੇ ਹੋ ਗਏ ਨੇ, ਲੇਕਿਨ ਮੇਰੀ ਜਾਇਦਾਦ ਫਿਰ ਉਹ ਕਿਹਦੇ ਕੋਲ ਆ, ਤਾਂ ਕਿੱਥੇ ਰੱਖੀ ਉਹਨਾਂ ਨੇ? ਮੈਨੂੰ ਇਸ ਚੀਜ਼ ਦਾ ਵੇਰਵਾ ਚਾਹੀਦਾ। ਇਹ ਮੈਂ ਭਗਵੰਤ ਮਾਨ ਸਾਹਿਬ ਨੂੰ ਲੈਟਰ ਵੀ ਲਿਖਣਾ ਵਾ, ਲੇਕਿਨ ਮੈਂ ਸੈਂਟਰ ਨੂੰ ਲੈਟਰ ਵੀ ਲਿਖਣਾ ਵਾ। ਪਹਿਲਾਂ ਮੈਂ ਦੋ ਲੈਟਰ ਲਿਖ ਵੀ ਚੁੱਕੀ ਹਾਂ। ਮੈਂ ਤਕਰੀਬਨ ਤਰਨਤਾਰਨ ਐਸ ਐਸ ਬੀ ਦਫ਼ਤਰ ਵੀ ਲੈਟਰ ਲਿਖਿਆ ਸੀਗਾ ਕਿ ਸਰ, ਮੇਰੀ ਇੰਨੀ ਜ਼ਮੀਨ ਆ ਤਾਂ ਮੈਨੂੰ ਕੁਛ ਦੱਸੋ, ਪਰ ਮੈਨੂੰ ਉਹਨਾਂ ਨੇ ਵੀ ਕੋਈ ਅਤਾ ਪਤਾ ਨਹੀਂ ਦੱਸਿਆ, ਕੁਛ ਨਹੀਂ ਮੈਨੂੰ ਉਹਨਾਂ ਨੇ ਉੱਤਰ ਦੱਸਿਆ ਵੀ ਜਾਂ ਤੁਹਾਨੂੰ ਕੋਈ ਡਾਕੂਮੈਂਟ ਭੇਜੋ ਜਾਂ ਕਿਵੇਂ ਆ ਕਿਵੇਂ ਨਹੀਂ, ਕਿਉਂਕਿ ਅਗਲੇ ਕਹਿੰਦੇ ਨੇ ਸਾਨੂੰ ਇਹਨਾਂ ਗੱਲਾਂ ਬਾਰੇ ਕੀ ਹੈ। ਪਰ ਮੈਨੂੰ ਇਸ ਚੀਜ਼ ਦਾ ਬਸ ਮੈਂ ਇਹੀ ਕਹਿੰਦੀ ਵੀ ਮੈਨੂੰ ਇਹਨਾਂ ਗੱਲਾਂ ਦਾ ਇਨਸਾਫ ਚਾਹੀਦਾ। ਅੱਜ ਮੇਰੇ ਡੈਡੀ ਜੀ ਪੂਰੇ ਹੋ ਗਏ ਤਾਂ ਮੇਰੀ ਕਿਸੇ ਨੇ ਪਰਵਰਿਸ਼ ਨਹੀਂ ਕੀਤੀ ਹੈਗੀ। ਕੱਲ੍ਹ ਨੂੰ ਕੋਈ ਨੌਜਵਾਨ ਹੋਰ ਸ਼ਹੀਦ ਹੁੰਦਾ ਤਾਂ ਉਹਨਾਂ ਦੇ ਪਰਿਵਾਰਾਂ ਨੂੰ ਪੁੱਛਣ ਵਾਲਾ ਕੌਣ ਆ? ਉਹਨਾਂ ਦੇ ਟੱਬਰ ਨੂੰ ਕੌਣ ਪੁੱਛਦਾ? ਉਹਨਾਂ ਦੇ ਬੱਚਿਆਂ ਨੂੰ ਕੌਣ ਪੁੱਛੇ? ਮੈਨੂੰ ਹਰੇਕ ਚੀਜ਼ ਦਾ, ਮੈਂ ਇਹ ਇਹੀ ਗੱਲ ਹਰੇਕ ਨੂੰ ਕਹਿੰਦੀ ਹਾਂ ਕਿ ਮੈਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਜਿਹੜੇ ਸ਼ਹੀਦ ਹੋ ਜਾਂਦੇ ਨੇ, ਫਿਰ ਉਹਨਾਂ ਦੇ ਬੱਚੇ ਰੁਲਣ ਵਾਸਤੇ ਕਿਉਂ ਛੱਡ ਦਿੰਦੇ? ਕਿਉਂਕਿ ਉਹਨਾਂ ਦੇ ਉਹਨਾਂ ਦਾ ਡੈਡੀ ਪੂਰਾ ਹੋ ਗਿਆ ਤਾਂ ਕਰਕੇ। ਜੇ ਮੇਰੇ ਡੈਡੀ ਪੂਰੇ ਹੋ ਗਏ ਸੀਗੇ ਤੇ ਤਾਂ ਹੀ ਮੈਨੂੰ ਇਹ ਰੁਲਣਾ ਪਿਆ ਵਾ ਨਾ। ਅਗਰ ਜੇ ਮੈਨੂੰ ਰੁਲਣਾ ਪਿਆ ਵਾ ਤੇ ਗਾਂਹ ਕੋਈ ਨੌਜਵਾਨ ਸ਼ਹੀਦ ਹੋਵੇ, ਉਹਦੇ ਪਰਿਵਾਰ ਨੂੰ ਰੁਲਣਾ ਨਾ ਪਵੇ। ਇਹ ਸਰਕਾਰ ਨੂੰ ਹੱਥ ਜੋੜ ਕੇ ਮੇਰੀ ਬੇਨਤੀ, ਜੋ ਵੀ ਆਰਮੀ ਵਾਲਾ ਸ਼ਹੀਦ ਹੁੰਦਾ, ਪਰ ਉਹਦੇ ਪਰਿਵਾਰ ਤੱਕ, ਉਹਦੇ ਬੱਚੇ ਤੱਕ ਜ਼ਰੂਰ ਇਸ ਚੀਜ਼ ਦੀ ਗੌਰ ਕਰਿਆ ਕਰੋ।
ਦੋਸਤੋ, ਤੁਸੀਂ ਦੇਖ ਰਹੇ ਹੋ ਮਾਤਾ ਜੀ ਤੇ ਉਹਨਾਂ ਦੀ ਜਿਹੜੀ ਬੇਟੀ ਜੀ ਰੋ ਰੋ ਕੇ ਬੜੇ ਬੁਰੇ ਹਾਲ, ਰੋਜ਼ ਇਸ ਤਰ੍ਹਾਂ ਹੀ ਰੋਂਦੇ ਨੇ ਉਹਨਾਂ ਨੂੰ ਯਾਦ ਕਰ ਕਰਕੇ। ਇੱਕ ਤਾਂ ਇਹ ਸ਼ਹੀਦ ਹੋ ਗਏ ਦੇਸ਼ ਲਈ ਜਿਹੜੀ ਜੰਗ ਲੜਦੇ ਆ ਉਹਦੇ ਪਿੱਛੇ, ਇੱਕ ਪਾਸੇ ਜਿਹੜੇ ਸਾਡੇ ਦੇਸ਼ ਦੇ ਵਿੱਚ ਹੀ ਆ ਜਿਨ੍ਹਾਂ ਨੇ ਇਹਨਾਂ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਵਾ, ਉਹਨਾਂ ਨੂੰ ਵੀ ਕੋਈ ਸਬਕ ਸਿਖਾਉਣ ਦੀ ਲੋੜ ਹੈ। ਅਹ ਭੈਣ ਜੀ, ਤੁਸੀਂ ਅਹ ਕੀ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਤੇ ਸੈਂਟਰ ਗਵਰਨਮੈਂਟ ਤੋਂ ਕੀ ਮੰਗ ਕਰਦੇ ਹੋ?
ਮੈਂ ਪੰਜਾਬ ਸਰਕਾਰ ਨੂੰ ਵੀ ਇਹੀ ਕਹਿਣਾ ਚਾਹੁੰਦੀ, ਮੈਂ ਸੈਂਟਰ ਗੌਰਮੈਂਟ ਸਾਹਿਬ ਨੂੰ ਇਹੀ ਗੱਲ ਕਹਿਣਾ ਚਾਹੁੰਦੀ ਹਾਂ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜੇ ਕੋਈ ਨੌਜਵਾਨ ਮੁੱਕਦਾ ਤਾਂ ਉਹਦੇ ਬੱਚੇ ਦਾ ਨਾਂ ਨੰਬਰ ਤੁਹਾਡੇ ਕੋਲ ਜ਼ਰੂਰੀ ਹੋਣਾ ਚਾਹੀਦਾ, ਉਹਦੇ ਟੱਬਰ ਦਾ ਹੋਣਾ ਚਾਹੀਦਾ। ਅਗਰ ਤੁਸੀਂ ਉਹਨੂੰ ਸਹੂਲਤ ਨਹੀਂ ਦੇ ਸਕਦੇ ਤਾਂ ਸ਼ਹੀਦਾਂ ਨੂੰ ਘਰੇ ਵੀ ਨਾ ਭੇਜਿਆ ਕਰੋ, ਜਿੱਦਾਂ ਮੇਰੇ ਡੈਡੀ ਨੂੰ ਨਹੀਂ ਭੇਜਿਆ। ਕਿਸੇ ਸ਼ਹੀਦ ਦੀ ਘਰ ਵਿੱਚ ਕੋਈ ਨਾਮ ਹੀ ਨਾ ਰਹਿ ਜੇ, ਜਿੱਦਾਂ ਮੇਰੇ ਡੈਡੀ ਦਾ ਬਿਲਕੁਲ ਨਾਂ ਨਹੀਂ ਰਿਹਾ। ਕਿਉਂਕਿ ਮੈਂ ਨਾ ਮੇਰੀ ਮੰਮੀ ਨੇ ਸਾਰੀ ਜ਼ਿੰਦਗੀ ਦੁੱਖਾਂ 'ਚ ਕੱਟ ਲਈ, ਗਾੜੀ ਸਾਡੇ ਘਰ ਦੇ ਮੁੱਕ ਗਏ, ਮੈਂ ਦੁੱਖਾਂ 'ਚ ਕੱਟਦੀ ਹਾਂ, ਇਹਦਾ ਧੀ ਪੁੱਤ ਰੁਲੇ ਨਾ ਬਸ। ਮੇਰੀ ਇੱਕੋ ਮਿੰਨਤ ਵਾਲਾ ਹੀ ਕੰਮ ਆ, ਕਿਸੇ ਦਾ ਬੱਚਾ ਨਾ ਰੁਲੇ। ਮੈਂ ਇਕੱਲੀ ਸੀਗੀ, ਨਾ ਕੋਈ ਮੇਰਾ ਭੈਣ ਸੀ ਨਾ ਭਰਾ ਸੀਗਾ, ਪਰ ਜੋ ਦੁਨੀਆ ਦੇ ਵਕਤ ਮੈਂ ਦੇਖੇ ਨੇ ਉਹ ਕੋਈ ਦੇਖੇ।
ਸਾਡੀਆਂ ਸਰਕਾਰਾਂ, ਚਾਹੇ ਪੰਜਾਬ ਦੀਆਂ ਤੇ ਚਾਹੇ ਉਹ ਸੈਂਟਰ ਦੀਆਂ, ਅਗਰ ਉਹ ਵੀਡੀਓ ਨੂੰ ਦੇਖਦੀਆਂ ਤੇ ਉਹਨਾਂ ਦੇ ਦਿਲ 'ਚ ਇਹ ਚੋਹ ਪੈਂਦੀ ਆ, ਵਾਕਿਆ ਹੀ ਇਹ ਇਹਨਾਂ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਤੇ ਸਰਕਾਰਾਂ ਤੁਰੰਤ ਹੀ ਅ, ਸਰਦਾਰ ਹੀਰਾ ਸਿੰਘ ਜੋ ਸ਼ਹੀਦ ਹੋਏ ਨੇ ਤੇ ਅ, ਉਹਨਾਂ ਦੀ ਜਿਹੜੀ ਪਤਨੀ ਮਹਿੰਦਰ ਕੌਰ ਤੇ ਪੁੱਤਰੀ ਜਗੀਰ ਕੌਰ ਨੂੰ ਇਨਸਾਫ ਦੇਵੇ। ਕੈਮਰਾਮੈਨ ਹਰਸ਼ ਦੇ ਨਾਲ ਜਗਦੀਸ਼ ਰਾਏ।